ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਵਿੱਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਅੱਜ ਮੈਂ ਗੱਲ ਕਰਨ ਲੱਗਿਆ ਹਾਂ ਸਿੱਖ ਫੌਜੀਆਂ ਦੀ, ਫੌਜ ਵਿੱਚ ਸਿੱਖ ਅਫਸਰਾਂ ਦੀ, ਜਿਨ੍ਹਾਂ ਨੇ ਬਹੁਤ ਲੰਬੇ ਅਰਸੇ ਤੋਂ ਦੁਨੀਆ ਭਰ ਵਿੱਚ ਆਪਣੀ ਵੈਲਰ ਦਾ, ਆਪਣੀ ਤਾਕਤ ਦਾ, ਆਪਣੀ ਕਮਿਟਮੈਂਟ ਦਾ, ਆਪਣੀ ਡੈਡੀਕੇਸ਼ਨ ਦਾ, ਆਪਣੇ ਡਿਸਪਲਿਨ ਦਾ ਵਿਖਾਵਾ ਕੀਤਾ ਹੈ ਤੇ ਦੁਨੀਆ ਵਿੱਚ ਬਹੁਤ ਐਪਰੀਸ਼ੀਏਸ਼ਨ, ਪ੍ਰਸ਼ੰਸਾ ਹਾਸਲ ਕੀਤੀ ਹੈ। ਦੁਨੀਆ ਦੀ ਕੋਈ ਵੀ, ਕਿਸੇ ਵੀ ਕੋਨੇ ਵਿੱਚ ਤੁਸੀਂ ਚਲੇ ਜਾਓ, ਉੱਥੇ ਬਹਾਦਰ ਸਿੱਖ ਫੌਜੀਆਂ ਦੀ ਗੱਲ ਹੁੰਦੀ ਹੈ। ਹੁਣ ਜਦੋਂ ਕਿ ਸਾਰੀ ਦੁਨੀਆ ਵਿੱਚ ਇਹਨਾਂ ਦਿਨਾਂ ਵਿੱਚ ਫੰਕਸ਼ਨ ਹੋ ਰਹੇ ਨੇ, ਵਰਲਡ ਵਾਰ 1 ਤੇ ਵਰਲਡ ਵਾਰ 2 ਵਿੱਚ ਜੋ ਰੋਲ ਫੌਜੀਆਂ ਨੇ ਪਲੇ ਕੀਤੇ, ਖਾਸ ਕਰਕੇ ਭਾਰਤੀ ਅਤੇ ਸਿੱਖ ਸੋਲਜਰਸ ਨੇ, ਉਹਨਾਂ ਦੀ ਬਹੁਤ ਪ੍ਰਸ਼ੰਸਾ ਹੋ ਰਹੀ ਹੈ। ਥਾਂ ਥਾਂ ਤੇ ਉਹਨਾਂ ਨੂੰ ਟ੍ਰਿਬਿਊਟਸ ਪੇ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਤੇ ਉਹਨਾਂ ਦੀਆਂ ਕੰਟਰੀਬਿਊਸ਼ਨ ਰੀਕਾਲ ਕੀਤੀਆਂ ਜਾ ਰਹੀਆਂ। ਪਿਛਲੇ ਦਿਨੀਂ ਇੱਕ ਫੰਕਸ਼ਨ ਮੈਲਬਰਨ 'ਚ ਵੀ ਹੋਇਆ, ਐਸੇ ਤਰ੍ਹਾਂ ਆਸਟ੍ਰੇਲੀਆ ਦੇ ਹੋਰ ਸ਼ਹਿਰਾਂ 'ਚ ਵੀ ਫੰਕਸ਼ਨ ਹੋਏ, ਕੈਨੇਡਾ ਵਿੱਚ ਫੰਕਸ਼ਨ ਹੋ ਰਹੇ ਹਨ, ਇੰਗਲੈਂਡ ਵਿੱਚ ਬਹੁਤ ਫੰਕਸ਼ਨ ਹੋਏ ਹਨ, ਯੂਰਪ ਦੇ ਡਿਫਰੈਂਟ ਕੰਟਰੀਜ਼ ਵਿੱਚ, ਬੈਲਜੀਅਮ ਵਿੱਚ, ਫਰਾਂਸ ਵਿੱਚ, ਔਰ ਵੀ ਕੰਟਰੀਆਂ, ਇਟਲੀ ਵਿੱਚ ਵੀ ਸਿੱਖ ਸਿਪਾਹੀਆਂ ਦੀ, ਸਿੱਖ ਫੌਜੀਆਂ ਦੀ ਪ੍ਰਸ਼ੰਸਾ ਦੇ ਜਿਹੜੇ ਸੋਹਲੇ ਗਾਏ ਗਏ ਨੇ। ਦੱਸਿਆ ਗਿਆ ਹੈ ਕਿ ਕਿਵੇਂ ਉਹਨਾਂ ਨੇ ਇੱਕ ਬਹੁਤ ਕਮਿਟਮੈਂਟ ਨਾਲ, ਬਹੁਤ ਬਹਾਦਰੀ ਨਾਲ ਆਪਣਾ ਆਪਣਾ ਰੋਲ ਅਦਾ ਕੀਤਾ ਸੀ ਔਰ ਕਿਸ ਤਰ੍ਹਾਂ ਅਨੁਸ਼ਾਸਨ ਵਿੱਚ ਰਹਿੰਦਿਆਂ ਹੋਇਆਂ ਜਿਹੜੀ ਜਿਹੜੀ ਫੌਜ ਵਿੱਚ ਵੀ ਸਨ, ਉਹਨਾਂ ਨੇ ਸੁਪਰੀਮ ਸੈਕਰੀਫਾਈਸ ਕਰਨ ਤੋਂ ਪਿੱਛੇ ਨਹੀਂ ਸਨ ਹਟੇ। ਸੋ ਬਹੁਤ ਵੱਡਾ ਰੋਲ ਰਿਹਾ। ਸੋ ਉਹ ਸਾਰਾ ਜੋ ਹੋ ਰਿਹਾ, ਸਿੱਖਾਂ ਦੀ ਜੋ ਕੰਟਰੀਬਿਊਸ਼ਨ ਰਹੀ ਹੈ ਆਰਮੀ ਲਈ, ਮਿਲਟਰੀ ਲਈ ਖਾਸ ਕਰਕੇ, ਉਸ ਦੀ ਅੱਜ ਉਹਨੂੰ ਰੀਕਾਲ ਕੀਤਾ ਜਾ ਰਿਹਾ। ਔਰ ਚੰਡੀਗੜ੍ਹ ਦੇ ਵੀ ਸੈਕਟਰ 34 ਦੇ ਗੁਰਦੁਆਰਾ ਵਿੱਚ ਉੱਥੇ ਵੀ ਅੱਜ ਬਹੁਤ ਵੱਡਾ ਸਮਾਗਮ ਹੋਇਆ। ਪਹਿਲਾਂ ਅਖੰਡ ਪਾਠ ਰੱਖਿਆ ਗਿਆ ਸੀ, ਅਖੰਡ ਪਾਠ ਦੀ ਸਮਾਪਤੀ ਤੇ ਅੱਜ ਸਮਾਗਮ ਹੋਇਆ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਫੌਜੀ ਨੇ, ਫੌਜੀ ਪਰਿਵਾਰਾਂ ਨਾਲ ਜੁੜੇ ਹੋਏ ਲੋਕ ਨੇ, ਉਹ ਹਾਜ਼ਰ ਹੋਏ ਤੇ ਉਹਨਾਂ ਨੇ ਆਪਣੇ ਆਪਣੇ ਬਜ਼ੁਰਗਾਂ ਨੂੰ, ਆਪਣੇ ਆਪਣੇ ਉਹਨਾਂ ਆਫੀਸਰਸ ਨੂੰ ਜਿਨ੍ਹਾਂ ਨੇ ਪਿਛਲੇ ਕਈ ਦਹਾਕਿਆਂ ਵਿੱਚ ਫੌਜ ਵਿੱਚ ਰਹਿ ਕੇ ਦੇਸ਼ ਤੇ ਦੁਨੀਆ ਦੀ ਸੇਵਾ ਕੀਤੀ ਹੈ ਤੇ ਸੁਪਰੀਮ ਸੈਕਰੀਫਾਈਸਸ ਕੀਤੀਆਂ ਨੇ। ਸੋ ਉਸੇ ਦੇ ਸਿਲਸਿਲੇ ਵਿੱਚ ਅੱਜ ਇੱਕ ਚੰਡੀਗੜ੍ਹ ਪ੍ਰੈਸ ਕਲੱਬ ਵਿੱਚ ਇੱਕ ਕਿਤਾਬ ਜਿਹੜਾ ਹੁੰਦਾ ਹੈ ਕਿ ਅਨਵੀਲ ਕਰਨੀ ਹੁੰਦੀ ਹੈ, ਉਹ ਫੰਕਸ਼ਨ ਹੋਇਆ, ਜਿੱਥੇ ਕਰਨਲ ਦਲਜੀਤ ਸਿੰਘ ਚੀਮਾ, ਜਿਨ੍ਹਾਂ ਨੂੰ ਸਾਰੇ ਤੁਸੀਂ ਜਾਣਦੇ ਹੋ ਕਿ ਫੌਜ ਤੋਂ ਬਾਅਦ ਉਹ ਇੱਕ ਲੰਬਾ ਸਮੇਂ ਤੋਂ ਮੈਨੇਜਮੈਂਟ ਦੇ ਟੀਚਰ ਬਣੇ ਹੋਏ ਨੇ ਔਰ ਉਹਨਾਂ ਨੇ ਕਾਫੀ ਸਾਰੀਆਂ ਕਿਤਾਬਾਂ, ਕਹਿੰਦੇ ਨੇ ਕਿ ਹਰ ਵਰੇ ਉਹ ਦੋ ਕਿਤਾਬਾਂ ਲਿਖ ਦਿੰਦੇ ਨੇ ਔਰ ਉਹ ਬਹੁਤ ਰਿਸਰਚ ਵਰਕ ਕਰਕੇ ਡਾਕੂਮੈਂਟਡ ਕੰਮ ਕਰਦੇ ਨੇ। ਤੇ ਅੱਜ ਉਹਨਾਂ ਨੇ ਇੱਕ ਯੰਗ PCS officer Jashandeep Kang ਦੇ ਨਾਲ ਮਿਲ ਕੇ ਇਹ ਕਿਤਾਬ ਮਿਲਟਰੀ ਹਿਸਟਰੀ ਆਫ the Sikhs ਬਹੁਤ ਹੀ ਸੁੰਦਰ ਔਰ ਬਹੁਤ ਚੰਗੇ ਢੰਗ ਨਾਲ ਲਿਖੀ ਗਈ ਕਿਤਾਬ, ਈਜ਼ੀ ਟੂ ਅੰਡਰਸਟੈਂਡ, ਜਿਹਦੇ ਵਿੱਚ ਹਰ ਤਰ੍ਹਾਂ ਦੀ ਗੱਲ ਦੱਸੀ ਗਈ ਹੈ ਸਿੱਖ ਹਿਸਟਰੀ ਦੀ, ਭੰਗਾਣੀ ਦੇ ਯੁੱਧ ਤੋਂ ਬਾਅਦ ਤੇ ਵਰਲਡ ਵਾਰ 2 ਤੱਕ। ਉਹਦੇ ਵਿੱਚ ਸਾਰੇ ਜਿਹੜੇ ਵੱਡੇ ਈਵੈਂਟ ਨੇ, ਉਹਨਾਂ ਨੂੰ ਰਿਕਾਰਡ ਕੀਤਾ ਗਿਆ, ਬੜੀ ਵੈਲ ਡਾਕੂਮੈਂਟਡ ਕੀਤਾ ਗਿਆ ਤੇ ਉਹਨਾਂ ਨੂੰ ਇੱਕ ਕਿਤਾਬ ਦੀ ਸ਼ਕਲ ਵਿੱਚ ਪਰੋਸ ਕੇ ਅੱਜ ਸਰੋਤਿਆਂ ਸਾਹਮਣੇ ਪੇਸ਼ ਕੀਤਾ ਗਿਆ। ਤੇ ਕਿਤਾਬ ਦੀ ਜਿਹੜੀ ਘੁੰਡ ਚੁਕਾਈ ਹੋਈ, ਉੱਥੇ ਮੁੱਖ ਮਹਿਮਾਨ ਸਨ ਏਅਰ ਚੀਫ ਮਾਰਸ਼ਲ ਬੀ ਐਸ ਧਨੋਆ। ਤੁਹਾਨੂੰ ਯਾਦ ਹੈ ਕਿ ਬੀ ਐਸ ਧਨੋਆ ਉਸ ਫੈਮਿਲੀ ਤੋਂ ਨੇ ਉਹਨਾਂ ਦੇ ਆਪਣੇ ਗ੍ਰੈਂਡਫਾਦਰ ਫੌਜੀ ਸਨ ਤੇ ਉਹਨਾਂ ਦੇ ਪਿਤਾ ਇੱਕ ਬਿਊਰੋਕਰੈਟ। ਤੁਹਾਨੂੰ ਸਭ ਨੂੰ ਯਾਦ ਹੋਏਗਾ ਕਿ ਉਹ ਕਦੇ ਪੰਜਾਬ ਸਰਕਾਰ ਦੇ ਐਡਵਾਈਜ਼ਰਾਂ ਵਿੱਚੋਂ ਵੀ ਇੱਕ ਸਨ। ਆਫਟਰ ਉਹ ਚੀਫ ਸੈਕਟਰੀ ਤੱਕ ਦੇ ਰੈਂਕ ਤੇ ਪਹੁੰਚੇ ਸਨ ਤੇ ਉਸ ਤੋਂ ਬਾਅਦ ਪੰਜਾਬ ਵਿੱਚ ਉਹਨਾਂ ਨੂੰ ਐਜ਼ ਐਡਵਾਈਜ਼ਰ ਲਗਾਇਆ ਗਿਆ ਸੀ। ਸੋ ਧਨੋਆ ਸਾਹਿਬ ਦੀ ਇੱਕ ਇਲਸਟ੍ਰੇਟਡ ਫੈਮਿਲੀ ਤੋਂ ਆਉਂਦੇ ਸਨ ਤੇ ਉਹਨਾਂ ਨੇ ਵੀ ਆਪਣੇ ਉਹ ਦਿਨ ਯਾਦ ਕੀਤੇ ਕਿ ਉਹ ਕਿਵੇਂ ਆਪਣੇ ਫਾਦਰ ਦੀ ਬਜਾਏ ਆਪਣੇ ਦਾਦਾ ਜੀ ਕੋਲ ਜਾ ਕੇ ਉਹਨਾਂ ਤੋਂ ਵਰਲਡ ਵਾਰ ਦੀਆਂ ਤੇ ਹੋਰ ਫੌਜੀਆਂ ਦੀਆਂ ਕਹਾਣੀਆਂ ਸੁਣਿਆ ਕਰਦੇ ਸਨ ਤੇ ਉਹਨਾਂ ਤੋਂ ਇੰਸਪਾਇਰ ਹੋ ਕੇ ਹੀ ਉਹ ਏਅਰ ਫੋਰਸ ਵਿੱਚ ਆਏ ਤੇ ਉੱਥੇ ਏਅਰ ਚੀਫ ਮਾਰਸ਼ਲ ਵਜੋਂ ਰਿਟਾਇਰ ਹੋਏ। ਸੋ ਉਹਨਾਂ ਤੋਂ ਬਿਨਾਂ ਬਹੁਤ ਸਾਰੇ ਹੋਰ ਸੀਨੀਅਰ ਫੌਜੀ ਆਫੀਸਰ, ਜਿਨ੍ਹਾਂ ਵਿੱਚ ਲੈਫਟੀਨੈਂਟ ਜਨਰਲ ਭੁਪਿੰਦਰ ਸਿੰਘ, ਲੈਫਟੀਨੈਂਟ ਜਨਰਲ ਕੇ ਜੇ ਐਸ ਟਿੰਨੀ ਢਿੱਲੋਂ, ਲੈਫਟੀਨੈਂਟ ਜਨਰਲ ਆਰ ਐਸ ਸੁਜਲਾਨਾ, ਲੈਫਟੀਨੈਂਟ ਜਨਰਲ ਕੇ ਐਸ ਮਾਨ, ਲੈਫਟੀਨੈਂਟ ਜਨਰਲ ਕੇ ਜੇ ਸਿੰਘ ਤੇ ਜਸਟਿਸ ਸਾਹਿਬੁਲ ਹਸਨੈਨ ਤੋਂ ਬਿਨਾਂ ਇੱਕ ਪੁਰਾਣੇ ਰਹਿ ਚੁੱਕੇ ਆਈਏਐਸ ਅਫਸਰ ਵਿਵੇਕ ਅਤਰੇ, ਜੋ ਕਿ ਮੋਟੀਵੇਸ਼ਨਲ ਸਪੀਕਰ ਨੇ, ਉਹ ਸਾਰੇ ਸ਼ਾਮਿਲ ਹੋਏ। ਇਹਨਾਂ ਮੁੱਖ ਮਹਿਮਾਨਾਂ ਤੋਂ ਬਿਨਾਂ ਹੋਰ ਬਹੁਤ ਸਾਰੇ ਉੱਘੇ ਫੌਜੀ ਅਫਸਰ, ਪੁਰਾਣੇ ਰਹਿ ਚੁੱਕੇ ਫੌਜੀ ਅਫਸਰ, ਵਰਤਮਾਨ ਫੌਜੀ ਅਫਸਰ, ਕੁਝ ਬਿਊਰੋਕਰੈਟਸ, ਕੁਝ ਜੱਜ, ਕੁਝ ਵਕੀਲ ਤੇ ਬਹੁਤ ਸਾਰੇ ਜਰਨਲਿਸਟ ਇਸ ਸਮਾਗਮ ਵਿੱਚ ਸ਼ਾਮਲ ਹੋਏ, ਜਿਹਦੇ ਵਿੱਚ ਬਹੁਤ ਸਾਰੇ ਮੁੱਦੇ ਵੀ ਚੁੱਕੇ ਗਏ, ਜਿਨ੍ਹਾਂ ਵਿੱਚੋਂ ਇੱਕ ਸੀ ਕਿ ਵਾਈ ਪੰਜਾਬ ਦਾ ਯੂਥ ਕੈਨੇਡਾ ਵੱਲ ਮੂੰਹ ਕਰ ਰਿਹਾ, ਫੌਜਾਂ ਵੱਲ ਨਹੀਂ। ਹੁਣ ਕਿਉਂ ਫੌਜਾਂ ਵਿੱਚ ਪੰਜਾਬ ਦੇ ਯੂਥ ਦਾ ਮੋਹ ਭੰਗ ਹੋ ਰਿਹਾ ਤੇ ਇਸ ਨੂੰ ਕਿਵੇਂ ਰਿਵਾਈਵ ਕੀਤਾ ਜਾ ਸਕਦਾ ਹੈ। ਔਰ ਪੰਜਾਬ ਸਰਕਾਰ ਦੀ ਉਹ ਪਹਿਲ ਕਦਮੀਆਂ ਦੀ ਵੀ ਤਾਰੀਫ ਹੋਈ ਕਿ ਮਾਈ ਭਾਗੋ ਤੇ ਹੋਰ ਜਿਹੜੀਆਂ ਰਣਜੀਤ ਸਿੰਘ ਟ੍ਰੇਨਿੰਗ ਅਕੈਡਮੀ ਚਲਾਈਆਂ ਗਈਆਂ ਨੇ, ਉਹਦੇ ਨਾਲ ਵਾਪਸ ਯੁਵਕਾਂ ਨੂੰ ਉਤਸ਼ਾਹਿਤ ਕੀਤਾ ਜਾਵੇ ਕਿ ਉਹ ਫੌਜਾਂ ਵਿੱਚ ਵਾਪਸ ਜਾਣ। ਤੇ ਇਹਦੇ ਨਾਲ ਨਾਲ ਹੋਰ ਜਿਹੜੀਆਂ ਫੌਜਾਂ ਨਾਲ, ਡਿਫੈਂਸ ਫੋਰਸਿਸ ਨਾਲ ਸੰਬੰਧਿਤ ਗੱਲਾਂ ਨੇ, ਉਹਨਾਂ ਦੀ ਵੀ ਚਰਚਾ ਕੀਤੀ ਗਈ ਔਰ ਜਿਹੜਾ ਫੌਜਾਂ ਦਾ ਰੋਲ ਰਿਹਾ ਭਾਰਤ ਵਿੱਚ, ਭਾਰਤ ਦੀ ਆਜ਼ਾਦੀ ਵਿੱਚ, ਹੋਰ ਦੁਨੀਆ ਦੀ ਵਰਲਡ ਵਾਰਾਂ ਵਿੱਚ, ਉਸ ਦਾ ਵੀ ਵਰਣਨ ਕੀਤਾ ਗਿਆ। ਇਹ ਕਿਤਾਬ ਬੇਸ਼ੱਕ ਵੈਰੀ ਵੈਲ ਡਾਕੂਮੈਂਟਡ ਹੈ ਔਰ ਇੱਕ ਭੰਗਾਣੀ ਯੁੱਧ ਤੋਂ ਲੈ ਕੇ ਵਰਲਡ ਵਾਰ 2 ਤੱਕ ਦੀ ਸਿੱਖਾਂ ਦੀ ਫੌਜ ਵਿੱਚ ਹਿਸਟਰੀ ਦੀ ਚਰਚਾ ਕਰਦੀ ਹੈ ਤੇ ਸ਼ਾਇਦ ਆਪਣੇ ਆਪ ਵਿੱਚ ਇੱਕੋ ਇੱਕ ਅਜਿਹੀ ਕਿਤਾਬ ਹੈ ਜਿਹੜੀ ਕਿ ਤੁਹਾਨੂੰ ਸਾਰਾ ਪਿਛੋਕੜ ਬੜੀ ਇੱਕ ਈਜ਼ੀ ਟੂ ਅੰਡਰਸਟੈਂਡ ਲੈਂਗੁਏਜ ਵਿੱਚ ਦੱਸਦੀ ਹੈ, ਤਾਂ ਜੋ ਤੁਸੀਂ ਇੱਕ ਵਾਰ ਫੇਰ ਰੂਬਰੂ ਹੋ ਸਕੋ ਕਿ ਕੀ ਯੋਗਦਾਨ ਰਿਹਾ ਹੈ ਸਿੱਖਾਂ ਦਾ ਦੁਨੀਆ ਭਰ ਦੀ ਫੌਜਾਂ ਲਈ, ਕਿੱਥੇ ਕਿੱਥੇ ਕੁਰਬਾਨੀਆਂ ਕੀਤੀਆਂ ਨੇ। ਤੋ ਇਸੇ ਕਰਕੇ ਹੀ ਅੱਜ ਦੁਨੀਆ ਭਰ ਵਿੱਚ ਫੰਕਸ਼ਨ ਹੋ ਰਹੇ ਨੇ, ਫੈਲਿਸਿਟੇਸ਼ਨ ਹੋ ਰਹੀ ਹੈ, ਪੁਰਾਣੇ ਸਿੱਖ ਫੌਜੀਆਂ ਦੀ ਕੰਟਰੀਬਿਊਸ਼ਨ ਨੂੰ ਰੀਕਾਲ ਕੀਤਾ ਜਾ ਰਿਹਾ, ਉਹਦੀ ਐਪਰੀਸੀਏਸ਼ਨ ਹੋ ਰਹੀ ਹੈ, because ਉਹਨਾਂ ਨੇ ਉਹਨਾਂ ਦਿਨਾਂ ਵਿੱਚ ਬਹੁਤ ਮਹਾਨ ਕੁਰਬਾਨੀਆਂ ਕੀਤੀਆਂ ਸਨ। ਕਿੱਥੋਂ ਭਾਰਤ ਤੋਂ ਉੱਠ ਕੇ ਦੁਨੀਆ ਭਰ ਦੇ ਅਲੱਗ-ਅਲੱਗ ਕੋਨਿਆਂ ਵਿੱਚ ਬਹੁਤ ਬਹੁਤ ਡਿਫੀਕਲਟ ਕੰਡੀਸ਼ਨ ਵਿੱਚ ਜਾ ਕੇ ਉਹਨਾਂ ਨੇ ਵਰਲਡ ਵਾਰਾਂ ਵਿੱਚ ਤੇ ਹੋਰ ਜਿਹੜੀਆਂ ਇਨਸਰਜੈਂਸੀਜ਼ ਹੁੰਦੀਆਂ ਸੀ ਜਾਂ ਹੋਰ ਤਰ੍ਹਾਂ ਦੀ ਜਿਹੜੀ ਮਿਲਟਰੀ ਪ੍ਰੋਬਲਮ ਆਉਂਦੀਆਂ ਸੀ, ਉਹਨਾਂ ਵਿੱਚ ਜਾ ਕੇ ਉਹਨਾਂ ਨੇ ਆਪਣਾ ਰੋਲ ਪਲੇ ਕੀਤਾ ਸੀ ਇੱਕ ਚੰਗੇ ਸੁਜੱਗ ਫੌਜੀ ਵਜੋਂ। ਸੋ ਇਹ ਸਾਰੀਆਂ ਗੱਲਾਂ ਇਸ ਕਿਤਾਬ ਵਿੱਚ ਲਿਖੀਆਂ ਗਈਆਂ ਨੇ ਔਰ ਅੱਜ ਜਿਸ ਤਰ੍ਹਾਂ ਦਾ ਭਰਵਾਂ ਹੁੰਗਾਰਾ ਉਸ ਘੁੰਡ ਚੁਕਾਈ ਸੈਰੇਮਨੀ ਤੇ ਮਿਲਿਆ, ਉਹ ਵਾਕਈ ਹੀ ਬਹੁਤ ਸ਼ਲਾਘਾਯੋਗ ਸੀ ਔਰ ਇੱਕ ਚੰਗੀ ਪਹਿਲਕਦਮੀ ਕੀਤੀ ਗਈ ਹੈ ਬਹੁਤ ਕਰਨਲ ਡੀ.ਐਸ. ਚੀਮਾ ਅਤੇ ਮਿਸਟਰ ਕੰਗ ਵੱਲੋਂ। ਉਹ ਯੰਗ ਪੀਸੀਐਸ ਅਫਸਰ ਨੇ ਤੇ ਉਹਨਾਂ ਨੇ ਇੱਕ ਅਜਿਹਾ ਉੱਦਮ ਕੀਤਾ ਹੈ ਜਿਹਦੇ ਨਾਲ ਲੋਕਾਂ ਵਿੱਚ ਵਾਪਸ ਇਹ ਦੱਸਿਆ ਜਾ ਸਕੇ ਕਿ ਸਿੱਖ ਕਿਸ ਤਰ੍ਹਾਂ ਦਾ ਰੋਲ ਪਲੇ ਕਰਦੇ ਰਹੇ ਨੇ। ਚਲੋ, ਮੈਂ ਸੋਚਿਆ ਅੱਜ ਤੁਹਾਡੇ ਨਾਲ ਇਸ ਕਿਤਾਬ ਬਾਰੇ ਆਪਣੇ ਵਿਚਾਰ ਸਾਂਝੇ ਕਰਾਂ ਤੇ ਅਗਲੀ ਵਾਰੀ ਫੇਰ ਇੱਕ ਨਵਾਂ ਸਬਜੈਕਟ ਲੈ ਕੇ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।